ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਕਵੀਸ਼ਰੀ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦਾ ਨਾਮ ਹੈ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ। ਤਾਂ ਧਿਆਨ ਨਾਲ ਸੁਣਨ ਦੀ ਕਿਰਪਾਲਤਾ ਕਰਨੀ ਜੀ। ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗ ਤੇ, ਸਾਧੂਆਂ ਤੋਂ ਬਾਰੇ ਬਾਰੇ ਜਾਈਏ ਸੰਗ ਤੇ, ਸਾਧੂਆਂ ਤੋਂ ਬਾਰੇ ਬਾਰੇ ਜਾਈਏ ਸੰਗ ਤੇ।
ਓ ਰੱਬ ਜਿਹਾ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਬੜੀ ਸੋਚ ਸੋਚ ਮੂੰਹੋਂ ਗੱਲ ਕੱਢ ਦੇ, ਸਾਧੂ ਕਦੇ ਭੋਲਾ ਨੀ ਬਚਨ ਛੱਡ ਦੇ, ਸਾਧੂ ਕਦੇ ਭੋਲਾ ਨੀ ਬਚਨ ਛੱਡ ਦੇ।
ਓ ਸਾਧੂਆਂ ਦੀ ਮੋੜਦਾ ਨਾ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਮਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਮਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਮਦੇ।
ਉਹ ਡੁੱਬਦੇ ਹੋਏ ਨੂੰ ਸਾਧੂ ਦਿੰਦੇ ਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਹੋ ਇਹ ਰਸਤਾ ਵਿਖਾਉਂਦੇ ਭੁੱਲੇ ਹੋਈ ਲਕਾਈ ਨੂੰ, ਰਸਤਾ ਵਿਖਾਉਂਦੇ ਭੁੱਲੀ ਹੋਈ ਲਕਾਈ ਨੂੰ, ਇਹ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ।
ਰੱਬ ਦੇ ਦਿਲਾਂ ਦੇ ਤਾਈਂ ਦਿੰਦੇ ਠਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ, ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮੰਨਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮੰਨਦਾ।
ਉਹ ਸਾਧੂਆਂ ਦਾ ਪਾਉਂਦਾ ਨਹੀਂ ਉਹ ਹੰਕਾਰ ਜੀ,
ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਹੰਕਾਰ ਜੀ,
ਪਾਉਂਦਾ ਨੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।